ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੁਧਿਆਣਾ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਲੁਧਿਆਣਾ ਸ਼ਹਿਰ ਦੇ ਸਮੂਹ ਈਸਾਈ ਭਾਈਚਾਰੇ ਦੇ ਲੋਕਾਂ ਦੇ ਨਾਲ ਪੰਜਾਬ ਮਾਤਾ ਨਗਰ ਵਿਖੇ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਵਨੀਤ ਸਿੰਘ ਬਿੱਟੂ ਦੀ ਧਰਮ ਪਤਨੀ ਨੇ ਕਿਹਾ ਕਿ ਅੱਜ ਸਮੂਹ ਈਸਾਈ ਭਾਈਚਾਰੇ ਦੇ ਲੋਕਾਂ ਨੇ ਮੈਨੂੰ ਅੱਜ ਵਿਸ਼ਵਾਸ ਦਿਵਾਇਆ ਕਿ ਇੱਕ ਜੂਨ ਨੂੰ ਲੁਧਿਆਣਾ ਸ਼ਹਿਰ ਦੇ ਲੋਕ ਕਮਲ ਦੇ ਫੁੱਲ ਨੂੰ ਵੋਟ ਪਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਥ ਮਜ਼ਬੂਤ ਕਰਨਗੇ।
ਜੀ।
ਦੇਖੋ, ਸਾਰਿਆਂ ਨੇ ਸਾਰਿਆਂ ਨੇ ਬਹੁਤ ਹੀ ਪਿਆਰ ਨਾਲ ਸਾਥ ਦੇਣ ਦਾ ਵਾਅਦਾ ਦਿੱਤਾ ਹੈ ਤੇ ਅਸੀਂ ਵੀ ਵਾਅਦਾ ਕਰਦੇ ਹਾਂ, ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ, ਕਿਉਂਕਿ ਅਸੀਂ ਸਾਰਿਆਂ ਨੇ ਇਕੱਠੇ ਪੰਜਾਬ ਅੱਗੇ ਵਧਾਉਣਾ ਹੈ।
ਕੀ ਕਹਿਣਾ ਚਾਹ ਰਹੇ ਹੋ ਉਹਨਾਂ ਲੋਕਾਂ ਨੂੰ? ਅੱਜ ਲੁਧਿਆ- ਵੋਟਾਂ, ਪਹਿਲੇ ਦਿਨ ਵੋਟਾਂ ਪੈ ਰਹੀਆਂ ਨੇ, ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਮੈਂ ਲੁਧਿਆਣਾ ਵਾਸੀਆਂ ਨੂੰ ਇਹ ਕਹਿੰਦੀ ਹਾਂ ਕਿ ਆਪਾਂ ਵੋਟ ਪਾਉਣ ਜਾਈਏ ਇੱਕ ਤਰੀਕ ਨੂੰ। ਮੋਦੀ ਜੀ ਤੇ ਬਣ ਹੀ ਰਹੇ ਨੇ, ਪਰ ਇੱਕ ਤਰੀਕ ਨੂੰ ਅਸੀਂ ਵੋਟ ਪਾਉਣ ਜਾਈਏ, ਬੀਜੇਪੀ ਨੂੰ ਪਾਈਏ, ਰਵਨੀਤ ਬਿੱਟੂ ਨੂੰ ਪਾਓ ਵੋਟ, ਤਾਂ ਕਿ ਅਸੀਂ ਲੁਧਿਆਣਾ ਦੀ ਡਿਵੈਲਪਮੈਂਟ ਸ਼ੁਰੂ ਕਰ ਸਕੀਏ।
ਵੱਲੋਂ।
ਹਾਂਜੀ, ਯੂਨਾਈਟਿਡ ਮਸੀਹ ਦਲ ਮਸੀਹ ਸੋ ਮਸੀਹ ਭਾਈਚਾਰੇ ਵੱਲੋਂ ਅੱਜ ਮੀਟਿੰਗ ਬੁਲਾਈ ਗਈ ਹੈ। ਸਾਰੇ ਪਾਸਟਰ ਇਕੱਠੇ ਹੋਏ ਨੇ ਅਲੱਗ-ਅਲੱਗ ਜਗ੍ਹਾ ਤੋਂ, ਜਿਵੇਂ ਕਿ ਮੁੱਲਾਪੁਰ, ਦਾਖਾ, ਸੁਧਾਰ ਤੇ ਇਧਰ ਜਗਰਾਓਂ ਔਰ ਲੋਕਲ ਲੁਧਿਆਣੇ ਦੇ ਵਿੱਚੋਂ ਹੈਬੋਵਾਲ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਕਾਫੀ ਪਾਸਟਰ ਇਸ ਜਗ੍ਹਾ ਤੇ ਬੁਲਾਏ ਗਏ ਨੇ। ਸੋ ਪ੍ਰਧਾਨ ਜਿਹੜੇ ਨੇ ਸਾਡੇ ਐਲਬਰਟ ਦੁਆ ਜੀ ਦੇ ਦੁਆਰਾ ਇਸ ਜਗ੍ਹਾ ਤੇ ਇਕੱਠ ਕੀਤਾ ਗਿਆ ਹੈ। ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਆਪਣੇ ਜਿਹੜੇ ਵਿਚਾਰ ਦੱਸੇ ਨੇ ਤੇ ਜਿਹੜੇ ਪਾਸਟਰਾਂ ਨੇ ਆਪਣੇ ਵਿਚਾਰ ਉਹਨਾਂ ਨੂੰ ਦੱਸੇ ਨੇ, ਕਿਉਂਕਿ ਕ੍ਰਿਸਚਨ ਲੋਕ ਜਿਹੜੇ ਨੇ ਇਹ ਕਿਸੇ ਇੱਕ ਪਾਰਟੀ ਦੇ ਨਾਲ ਨਹੀਂ ਆ, ਇਹ ਇੱਕ ਧਾਰਮਿਕ ਬੰਦੇ ਨੇ। ਇਹ ਇੱਕ ਮਸੀਹ ਭਾਈਚਾਰਾ ਜਿਹੜਾ ਹੈ ਪਰਮੇਸ਼ਵਰ ਦੇ ਪ੍ਰੇਮ ਨੂੰ ਫੈਲਾਉਂਦਾ ਹੈ, ਕਿਸੇ ਧਾਰਮ ਧਰਮ ਆਦਿ ਅਲੱਗ-ਅਲੱਗ ਧਰਮਾਂ ਦੇ ਵਿਚਾਰਾਂ ਦੇ ਵਿੱਚ ਨਹੀਂ, ਬਲਕਿ ਸਾਰੇ ਧਰਮਾਂ ਨੂੰ ਇਕੱਠਾ ਕਰਦਾ, ਜੋੜਦਾ ਤੇ ਉਹਨੂੰ ਇੱਕ ਪ੍ਰੇਮ ਦੇ ਵਿੱਚ ਰਹਿਣਾ ਸਿਖਾਉਂਦਾ। ਸੋ ਇਸ ਵਿਸ਼ੇ ਦੇ ਵਿੱਚ ਅਸੀਂ ਇਕੱਠੇ ਹੋਏ।
ਜਿਹੜਾ ਅੱਜ ਕੱਲ੍ਹ ਮਿਸਿਸ ਬਿੱਟੂ ਵਾਈਫ ਆਈ ਸੀ ਬਿੱਟੂ।
ਜੀ, ਵਾਈਫ ਆਈ ਸੀ। ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ
ਕੀ ਆਸ਼ਵਾਸਨ ਦਵਾਇਆ ਗਿਆ ਕਿ ਵੋਟਾਂ ਤੁਸੀਂ ਉਧਰ ਭਾਈਚਾਰਾ ਪਾ ਰਹੇ ਆ?
ਉਹ- ਹਾਂ, ਭਾਈਚਾਰਾ ਉਹਨਾਂ ਨੇ ਉਹਨਾਂ ਨੂੰ ਅਸੀਂ ਇਹ ਭਰੋਸਾ ਦਿਵਾਇਆ ਕਿ ਮਸੀਹ ਭਾਈਚਾਰਾ, ਅਗਰ ਤੁਸੀਂ ਮਸੀਹ ਭਾਈਚਾਰੇ ਦੇ ਨਾਲ ਖੜੇ ਹੋ ਤਾਂ ਮਸੀਹ ਭਾਈਚਾਰਾ ਵੀ ਤੁਹਾਡੇ ਨਾਲ ਖੜਾ ਹੈ। ਸੋ ਜਿਹਦੇ ਨਾਲ ਅੱਜ ਤੱਕ ਮਸੀਹ ਲੋਕ ਖੜੇ ਹੋਏ ਆ, ਪਾਰਟੀ ਚਾਹੇ ਕੋਈ ਵੀ ਹੈ, ਕਾਂਗਰਸ ਹੈ, ਝਾੜੂ ਹੈ ਜਾਂ ਕੋਈ ਆ- ਆ, ਕੋਈ ਵੀ ਆਜ਼ਾਦ ਪਾਰਟੀ ਹੈ, ਜੇ ਅੱਜ ਬੀਜੇਪੀ ਦੇ ਨਾਲ ਅਗਰ ਮਸੀਹ ਭਾਈਚਾਰਾ ਖੜਾ ਹੈ, ਜਿਸ ਨਾਲ ਵੀ ਮਸੀਹ ਲੋਕਾਂ ਨੇ ਨਿਰਣੇ ਲਿਆ ਹੈ ਖੜੇ ਹੋਣ ਦੇ ਲਈ, ਉਹਨਾਂ ਦੇ ਨਾਲ ਪਰਮੇਸ਼ਵਰ ਖੁਦ ਖੜਾ ਹੁੰਦਾ ਹੈ, ਕਿਉਂਕਿ ਉਹ ਦੁਆ ਕਰਨ ਵਾਲੇ ਲੋਕ ਨੇ ਤੇ ਪਰਮੇਸ਼ਵਰ ਜਿੱਤ ਵੀ ਦਿੰਦਾ ਉਹਨਾਂ ਨੂੰ।